ਲੁੱਟ ਦੀ ਨੀਅਤ ਨਾਲ ਲੁਟੇਰਿਆਂ ਨੇ ਪੰਪ ਦੇ ਕਰਿੰਦਿਆਂ ਨੂੰ ਮਾਰੀਆਂ ਗੋਲੀਆਂ, ਇੱਕ ਦੀ ਮੌਤ, ਇੱਕ ਗੰਭੀਰ ਜ਼ਖਮੀ। ਕਸਬਾ ਉਦਨਵਾਲ ਦੇ ਇੱਕ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਲੁਟੇਰਿਆਂ ਨੇ ਪੰਪ ਦੇ ਕਰਿੰਦਿਆਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ BATALA ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਕਸਬਾ ਉਦਨਵਾਲ ਦੇ ਫਰੈਂਡਸ ਫਿਲਿੰਗ ਸਟੇਸ਼ਨ ਤੇ ਐਤਵਾਰ ਦੀ ਰਾਤ ਕਰੀਬ 8 ਵਜੇ ਇੱਕ ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨ ਆਏ ਅਤੇ ਉਹਨਾਂ ਨੇ ਪੈਟਰੋਲ ਪੰਪ ਦੇ ਕਰਿੰਦਿਆਂ ਤੋਂ ਪਿਸਤੌਲ ਦਿਖਾ ਕੇ ਨਕਦੀ ਦੀ ਮੰਗ ਕੀਤੀ। ਪੈਟਰੋਲ ਪੰਪ ਦੇ ਕਰਿੰਦਿਆਂ ਵੱਲੋਂ ਵਿਰੋਧ ਕਰਨ ਤੇ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ। ਚਲਾਈਆਂ ਗਈਆਂ ਗੋਲੀਆਂ 'ਚ ਪੈਟਰੋਲ ਪੰਪ ਦੇ ਇੱਕ ਮੁਲਾਜ਼ਮ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮ੍ਰਿਤਕ ਵਿਅਕਤੀ ਦੀ ਪਛਾਣ ਕੇਵਲ ਸਿੰਘ, ਉਮਰ ਕਰੀਬ 40 ਸਾਲ, ਵਾਸੀ ਹਿਮਾਚਲ ਵਜੋਂ ਹੋਈ ਹੈ, ਜਦਕਿ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਨੌਜਵਾਨ ਦੀ ਪਛਾਣ ਰਵੀ ਕੁਮਾਰ ਪੁੱਤਰ ਗਿਰਧਾਰੀ ਲਾਲ, ਵਾਸੀ ਹਿਮਾਚਲ ਵਜੋਂ ਹੋਈ ਹੈ। ਸਿਵਲ ਹਸਪਤਾਲ BATALA ਦੇ ਡਾਕਟਰ ਸਾਹਿਲ ਨੇ ਦੱਸਿਆ ਕਿ ਗੋਲੀ ਲੱਗਣ ਨਾਲ ਕੇਵਲ ਸਿੰਘ ਦੀ ਮੌਤ ਹੋ ਗਈ ਅਤੇ ਗੋਲੀ ਨਾਲ ਜ਼ਖਮੀ ਹੋਏ ਵਿਅਕਤੀ ਰਵੀ ਕੁਮਾਰ ਦੀ ਹਾਲਤ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਥਾਣਾ ਘੁਮਾਣ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਉਦਨਵਾਲ ਦੇ ਇੰਚਾਰਜ ਪੰਜਾਬ ਸਿੰਘ ਨੇ ਦੱਸਿਆ ਕਿ ਉਹ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਗਏ ਸਨ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਲੁਟੇਰਿਆਂ ਦੀ ਪੈੜ ਨੱਪੀ ਜਾ ਰਹੀ ਹੈ।
ਜਾਣਕਾਰੀ ਇੱਦਾਂ ਵੀ ਅਸੀਂ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ ਤੇ ਉਹ ਜਦੋਂ ਇਹਨਾਂ ਕਿਤੇ ਗੋਲੀ ਚੱਲੀ ਹੈ ਤਾਂ ਮੈਂ ਭਾਈ ਵੱਲ ਭੱਜ ਕੇ ਆ ਗਿਆ, ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਇਹ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ ਉੱਥੇ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੋ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾਂਦੇ?
ਹਾਂਜੀ। ਨਹੀਂ, ਉਹ ਜਿਹੜਾ ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੱਦਾਂ ਡੈੱਡ ਪਿਆ ਸੀ।
ਅੱਛਾ, ਉਹ ਡਿੱਗ ਪਿਆ ਸੀ ਥੱਲੇ।
ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਅੱਛਾ,
ਜਦੋਂ ਅਸੀਂ ਚੁੱਕ ਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਘੀ। ਮੈਂ ਕਿਹਾ ਇਹਨੂੰ ਚੁੱਕ।
ਤੇ ਟਾਈਮ ਲਗਭਗ ਕਿੰਨੇ ਕੁ ਵਜੇ ਦਾ?
8 ਮਤਲਬ 8 12 12 15 20 ਦੇ ਵਿੱਚ ਇਹੋ ਜਿਹੇ ਆਈ ਹੈ। ਮਾਲਕ ਇੱਥੇ ਬੈਠੇ ਸਾਡੇ। ਹਾਂਜੀ ਹਾਂਜੀ।
ਅੱਛਾ, ਮਾਲਕ ਇੱਥੇ ਬੈਠੇ ਸੀ। ਠੀਕ। ਹੈਲੋ। ਤੋਂ ਇਹਦੇ ਸੰਬੰਧ ਚ ਜਾਣਕਾਰੀ ਕੀ ਕਰਨਾ?
ਇਹ ਕੋਈ 8:20 ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਨ੍ਹ ਕੇ ਆਏ ਨੇ। ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਪੁੱਛਗਿੱਛ ਕੀਤੀ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪਵਾਇਆ, ਉਹਨਾਂ ਨੇ ਤੇਲ ਪਵਾ ਕੇ ਤੇ ਉਹਨਾਂ ਤੋਂ ਪੈਸੇ ਖੋਹਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਨਾਂ ਉਦੋਂ ਇਹਨਾਂ ਕਾਫੀ ਇਹ ਆਪਣਾ ਮੁਜ਼ੱਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ, ਜਿਹੜਾ ਮੁੰਡਾ ਸੀ ਆਪਣਾ ਕੇਵਲ ਸਿੰਘ ਉਹਦਾ ਨਾਂ ਸੀ ਜਿਹੜਾ ਮਰਨ ਵਾਲਾ, ਉਹਨੇ ਉਹਨੂੰ ਸਿੱਟ ਲਿਆ ਤੇ ਉਹਨੇ ਉਹਦੇ ਡਿੱਗੇ ਤੇ ਗੋਲੀ ਮਾਰਤੀ।
ਕੇਵਲ।
ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ, ਉਹ ਪੰਪ ਤੋਂ ਬਾਹਰ ਆਇਆ, ਛੁਡਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ, ਉਹਦੇ ਬੱਖੀ 'ਚ ਗੋਲੀ ਵੱਜੀ ਆ, ਉਹ ਆਊਟ ਆਫ ਡੇਂਜਰ ਹੈ, ਉਹ ਠੀਕ ਹੈ ਬਿਲਕੁਲ। ਤੇ ਇੱਥੇ ਅਸੀਂ ਆਪਣਾ ਮੇਰੇ ਨਾਲ SHO Ghuman, SHO Hargobindpur, SHO Rangar Nangal, SHO Qadian ਤੇ ਹੋਰ ਜਿਹੜੀ ਸੀਆਈਏ ਦੀ ਟੀਮ ਉਹ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀਟੀਵੀ ਫੁਟੇਜ ਦੇਖ ਕੇ ਅਸੀਂ ਇਸੇ ਤਰ੍ਹਾਂ ਆਪਣਾ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਕੈਸ਼ ਵੀ ਖੜਿਆ ਹੁਣ ਇਸ ਟਾਈਮ ਕੋਈ ਇਹਦੇ 'ਚ?
ਇਹਦੇ ਵਿੱਚੋਂ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ, ਕੀ ਕੈਸ਼ ਖੜਿਆ, ਉਹ ਜੇ ਇਹ ਆਪਣਾ ਇਹ ਪੁੱਛਗਿੱਛ ਦਾ ਮੈਟਰ ਹੈ, ਅਸੀਂ ਪੁੱਛਗਿੱਛ ਤੋਂ ਬਾਅਦ ਦੱਸ ਸਕਦੇ ਕਿੰਨਾ ਮੈਟਰ ਕੀ ਕੀਤਾ ਜੀ।
Thank you.
Thank you.
Doctor ਸਾਹਿਬ, ਜਿਹੜੇ ਅੱਜ ਦੋ ਵਿਅਕਤੀ ਇੱਥੇ ਲਿਆਂਦੇ ਗਏ ਆ, ਕੀ ਇਨਫੋਰਮੇਸ਼ਨ ਉਹਨਾਂ ਬਾਰੇ, ਤੁਹਾਨੂੰ ਕੀ ਜਾਣਕਾਰੀ ਮਿਲੀ?
ਹਾਂਜੀ। ਇਹ ਊਧਨਵਾਲ ਤੋਂ ਲੈ ਕੇ ਆਏ ਨੇ। ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ।
ਉਹਦੇ ਵਾਲ
ਦੋ ਸੀਗੇ, ਇੱਕ ਬਰੋਡ ਡੈਡ ਸੀਗਾ ਤੇ ਬਰੋਡ ਡੈਡ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅਪਰੋਕਸੀਮੇਟਲੀ ਕੋਈ 40 ਕੁ ਸਾਲ ਏਜ ਹੋਏਗੀ ਤੇ ਤਕਰੀਬਨ ਇਹ 8:45 ਵਜੇ ਇਹ ਇੱਧਰ ਲੈ ਕੇ ਆਏ ਸੀਗੇ, ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਨੀਟ ਪਰਸਨ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਤਕਰੀਬਨ 9:15 ਵਜੇ ਦੇ ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ, ਜੋ ਕਿ ਉਹ ਵੀ ਉਸ ਪੈਟਰੋਲ ਪੰਪ 'ਤੇ ਹੀ ਕੰਮ ਕਰਦਾ ਸੀਗਾ ਅਤੇ ਉਸ ਦਾ ਨਾਮ ਰਵੀ ਕੁਮਾਰ ਸਨ of Girdhari Lal, age 36 year ਸੀਗੇ ਅਤੇ ਇਹ ਦੋਨੋਂ ਹੀ alleged history of gun shot as per their history ਦੇ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹਨੂੰ ਇਹ ਹਿਮਾਚਲ ਦੇ ਦੱਸਣ ਦੇ ਆ ਕਿ ਹਿਮਾਚਲ ਦੇ ਆ, ਪਰ ਉਹਦੇ ਨਾਲ ਪੈਟਰੋਲ ਪੰਪ ਕੰਮ ਕਰਦੇ ਆ।
ਰੈਸਟੋਰੈਂਟ ਕੰਮ ਊਧਨਵਾਲ ਪੰਪ 'ਤੇ ਕਰਦੇ ਸੀਗੇ ਅਤੇ ਰੈਜ਼ੀਡੈਂਟ ਦਾ ਨਹੀਂ, ਉਹ ਪੈਟਰੋਲ ਪੰਪ ਓਨਰਸ ਨੂੰ ਨਹੀਂ ਪਤਾ ਹੋਊਗਾ।
ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ।
ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ।
ਗੰਭੀਰ ਹਾਲਤ ਵੇਖਦੇ ਆ ਉਹਦੀ।
ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ, ਇਹਦੇ ਗਨ ਸ਼ਾਟ ਇੰਜਰੀ ਸੀਗੀ ਅਤੇ ਜਿਹੜਾ ਦੂਸਰਾ ਕੇਵਲ ਸਿੰਘ ਆ, ਉਹ ਬਰੋਡ ਡੈਡ ਸੀਗਾ।
ਰਵੀ ਕੁਮਾਰ ਦੇ ਹਾਲਾਤ ਕਿੱਦਾਂ ਦੇ ਜੀ?
ਥੋੜ੍ਹੀ ਸੀਰੀਅਸ ਹੀ ਲੱਗ ਰਹੀ ਹੈ, ਥੋੜ੍ਹੇ ਰੈਫਰ ਕਰਨਾ।
ਗੋਲੀ।